ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਦਾਰ ਸਿਮਰਨਜੀਤ ਸਿੰਘ ਮਾਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਤਿ ਸ਼੍ਰੀ ਅਕਾਲ, ਡੀਡੀਐਸ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ, ਵੱਡੀ ਅਪਡੇਟ ਲੈ ਕੇ ਹਾਜ਼ਰ ਹੋਇਆ। ਫਿਜ਼ੀਕਲ ਐਜੂਕੇਸ਼ਨ ਦੇ ਇੱਕ ਸੌ ਅਠਾਹਠ ਨਿਯੁਕਤੀ ਪੱਤਰ ਵਾਲੇ ਅਧਿਆਪਕ ਪਿਛਲੇ ਲੰਮੇ ਸਮੇਂ ਤੋਂ ਧੂਰੀ ਵਿਖੇ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਸਨ। ਦੱਸ ਦਈਏ ਕਿ ਇਹ ਅਧਿਆਪਕ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੇਸ ਹਾਰ ਗਏ ਹਨ, ਪਰੰਤੂ ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ ਇਹਨਾਂ ਅਧਿਆਪਕਾਂ ਨੂੰ ਸਮਝਾ ਕੇ ਪਾਣੀ ਵਾਲੀ ਟੈਂਕੀ ਤੋਂ ਉਤਾਰਿਆ ਗਿਆ ਹੈ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅਧਿਆਪਕਾਂ ਦੇ ਹੱਕ ਵਿੱਚ ਮਾਰਿਆ ਹਾਅ ਦਾ ਨਾਅਰਾ। ਆਓ ਦੇਖਦੇ ਹਾਂ ਡੀਡੀਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਹਨਾ, ਠੀਕ ਹੈ ਜੀ। ਕੋਈ ਗੱਲ ਨਹੀਂ, ਸਰਕਾਰਾਂ ਧੱਕਾ ਕਰਦੀਆਂ ਹੁੰਦੀਆਂ ਨੇ, ਆਪਾਂ ਧੱਕੇ ਖਿਲਾਫ ਲੜਾਂਗੇ। ਪਹਿਲਾਂ ਵੀ ਲੜੇ, ਹੋਰ ਲੜਾਂਗੇ। ਹਾਂਜੀ, ਚੱਲਾਂਗੇ, ਕੋਈ ਗੱਲ ਨਹੀਂ। ਸੁਪਰੀਮ ਕੋਰਟ ਤੁਹਾਡੇ ਵਕੀਲਾਂ ਦੀ ਸਾਰੇ ਪਾਸੇ ਤੋਂ ਮਦਦ ਕਰਾਂਗੇ। ਤੁਹਾਨੂੰ ਇੰਨਾ ਤਾਂ ਤੁਹਾਨੂੰ ਮਾਨ ਸਾਹਿਬ ਤੇ ਜਾਂ ਸਾਡੇ ਤੇ ਬਹੁਤ ਦੇਖੋ ਭਰੋਸਾ ਤੁਸੀਂ ਵਰਤ ਕੇ ਦੇਖਿਆ ਹੀ ਹੋਇਆ।
ਹਾਂਜੀ ਹਾਂਜੀ, ਚਲੋ, ਹਾਂਜੀ, ਚਲੋ।
ਹੈਗੀ ਡਿਪਾਰਟਮੈਂਟ ਦੀ ਤੇ ਸਾਨੂੰ ਸਾਡੇ ਤੇ ਥੋਪੀ ਜਾ ਰਹੀ ਹੈ ਗਲਤੀ। ਜਿਹੜੀ ਗਲਤੀ ਆ, ਉਹ ਡਿਪਾਰਟਮੈਂਟ ਦੀ ਆ, ਜਿਹੜੇ ਗਲਤ ਰੂਲ ਬਣਾਉਂਦੇ ਆ, ਜਿਨ੍ਹਾਂ ਕਰਕੇ ਭਰਤੀਆਂ ਹਾਈ ਕੋਰਟਾਂ ਦੇ ਵਿੱਚ ਚੈਲੰਜ ਹੋ ਜਾਂਦੀਆਂ ਹੈਗੀਆਂ, ਜਿਹਦੇ ਕਰਕੇ ਜਿਹੜੇ ਐਲੀਜੀਬਲ ਹੁੰਦੇ ਨੇ ਅ, ਅਧਿਆਪਕ, ਉਹ ਬਾਹਰ ਕੱਢ ਦਿੱਤੇ ਜਾਂਦੇ ਹਨ। ਸਾਡਾ ਕਸੂਰ ਦੱਸਿਆ ਜਾਵੇ ਵੀ ਸਾਡਾ ਕਸੂਰ ਕੀ ਆ।
ਕਸੂਰ ਬੱਚੇ ਤੁਹਾਡਾ ਕੋਈ ਨਹੀਂ, ਕਸੂਰ ਸਾਡਾ ਪੰਜਾਬੀਆਂ ਦਾ ਵੀ ਅਸੀਂ ਹੁਣ ਤੱਕ ਦੀ ਸਭ ਤੋਂ ਨਲਾਇਕ ਸਰਕਾਰ ਚੁਣ ਲਈ। ਇਹ ਨਲਾਇਕੀ ਸਰਕਾਰ ਦੇ ਨਲਾਇਕ ਸਰਕਾਰ ਚੁਣ ਕੇ ਅਸੀਂ ਸਾਨੂੰ ਹੁਣ ਭੁਗਤਣਾ ਪੈ ਰਿਹਾ। ਕੋਈ ਨਾ, ਅਸੀਂ ਪੰਜਾਬੀ, ਅਸੀਂ ਕ੍ਰਾਂਤੀਕਾਰੀ ਲੋਕ ਆ, ਇਹਨਾਂ ਨੂੰ ਜਵਾਬ ਵੀ ਦੇਣਾ ਜਾਣਦੇ ਹਾਂ, ਜਵਾਬ ਦਿੱਤਾ ਵੀ ਹੈ ਸਰਕਾਰ ਬਣਨ ਤੋਂ ਤਿੰਨ ਮਹੀਨਿਆਂ ਬਾਅਦ, ਹੁਣ ਵੀ ਦੇਵਾਂਗੇ, ਅੱਗੇ ਵੀ ਦਿੰਦੇ ਰਹਾਂਗੇ ਇਹਨਾਂ ਨੂੰ, ਇਹਨਾਂ ਦਾ ਸੂਪੜਾ ਸਾਫ਼ ਕਰਕੇ ਰੱਖਾਂਗੇ ਆਪਾਂ।
ਇਹ ਇੱਕ ਸੌ ਬਿਆਲੀ ਜਿਹੜੇ ਫਿਜ਼ੀਕਲ ਐਜੂਕੇਸ਼ਨ ਦੇ ਟੀਚਰ ਸੀਗੇ, ਇਹ ਪਿਛਲੇ ਲੰਮੇ ਸਮੇਂ ਤੋਂ ਪਾਣੀ ਵਾਲੀ ਟੈਂਕੀ ਤੇ ਚੜ੍ਹੇ ਹੋਏ ਸੀਗੇ। ਅਸੀਂ ਪਹਿਲਾਂ ਵੀ ਇਹਨਾਂ ਦੇ ਨਾਲ ਪੂਰੀ ਹਮਦਰਦੀ ਜਤਾਉਂਦੇ ਰਹੇ ਹਾਂ, ਪਰ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਇਹਨਾਂ ਦਾ ਸਹੀ ਪੱਖ ਨਹੀਂ ਰੱਖਿਆ। ਇਸ ਕਰਕੇ ਹਾਈ ਕੋਰਟ ਚੋਂ ਜਿਹੜਾ ਫੈਸਲਾ ਆਇਆ, ਉਹ ਇਹਨਾਂ ਬੱਚਿਆਂ ਦੇ ਉਲਟ ਆ ਗਿਆ। ਪਰੰਤੂ ਅੱਜ ਅਸੀਂ ਬੱਚਿਆਂ ਨੂੰ ਸਮਝਾ ਕੇ ਇਹ ਪਾਣੀ ਵਾਲੀ ਟੈਂਕੀ ਤੋਂ ਉਤਾਰ ਰਹੇ ਹਾਂ ਅਤੇ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਬੇਸ਼ੱਕ ਰਿਵੀਜ਼ਨ ਪਟੀਸ਼ਨ ਹੋਵੇ, ਬੇਸ਼ੱਕ ਸੁਪਰੀਮ ਕੋਰਟ 'ਚ ਜਾਣਾ ਹੋਵੇ, ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਹੈ ਜਿਹੜਾ, ਉਹ ਹਰ ਤਰ੍ਹਾਂ ਨਾਲ ਇਹਨਾਂ ਦੀ ਮਦਦ ਕਰੇਗਾ। ਤੇ ਬੱਚਿਆਂ ਨੂੰ ਅਸੀਂ ਇਹੀ ਸਮਝਾਇਆ ਕਿ ਤੁਸੀਂ ਆਪਦੀ ਜਾਨ ਨੂੰ ਜੋਖਮ 'ਚ ਨਾ ਪਾਓ ਤੇ ਤੁਸੀਂ ਜੋ ਕਾਨੂੰਨੀ ਲੜਾਈ ਹੈ, ਉਹ ਸਰਕਾਰ ਨਾਲ ਲੜੋ। ਸਾਡੀ ਬੇਨਤੀ ਤੇ ਜਿਹੜਾ ਸਾਥੀ ਗਮਦੂਰ ਸਿੰਘ ਪਾਣੀ ਵਾਲੀ ਟੈਂਕੀ ਤੇ ਚੜ੍ਹਿਆ ਸੀਗਾ, ਉਹ ਸਾਡੀ ਇਹ ਬੇਨਤੀ ਪ੍ਰਵਾਨ ਕਰਦਾ ਹੋਇਆ ਨੀਚੇ ਆ ਰਿਹਾ। ਸਰਕਾਰ ਦੀ ਅਸੀਂ ਨਿਖੇਧੀ ਕਰਦੇ ਹਾਂ। ਸਰਕਾਰ ਨੇ ਇਹਨਾਂ ਬੱਚਿਆਂ ਨਾਲ ਬਹੁਤ ਵੱਡਾ ਧੋਖਾ ਕੀਤਾ।
ਹਰਬੰਸ ਜੀ, ਕੀ ਕਹੋਗੇ ਜਿਹੜੇ ਨੌਜਵਾਨਾਂ ਦੇ ਕੱਲ ਸਰਕਾਰ ਇਹਨਾਂ ਨੂੰ ਕੁਝ ਜੁਆਇਨ ਨਹੀਂ ਕਰਵਾ ਰਹੀ ਤੇ ਜਿਹੜਾ ਇਹਨਾਂ ਦਾ ਫੈਸਲਾ ਹੈ ਜੀ?
ਇਹ ਸਰਕਾਰ ਦੀ ਨਲਾਇਕੀ ਹੈ ਜੀ। ਸਰਕਾਰ ਨੇ ਜਾਣ ਬੁੱਝ ਕੇ ਇਹਨਾਂ ਦਾ ਕੇਸ ਨਹੀਂ ਲੜਿਆ ਜੀ। ਤੁਹਾਨੂੰ ਪਤਾ ਹੈ ਸ- ਸਰਕਾਰਾਂ 'ਚ ਸਿਫਾਰਸ਼ਾਂ ਚੱਲਦੀਆਂ ਨੇ। ਹੋ ਸਕਦਾ ਉਹਨਾਂ 'ਚੋਂ ਕਿਸੇ ਬੱਚਿਆਂ ਨੇ ਕੋਈ ਜ਼ੋਰ ਚਾੜ੍ਹ ਕੇ ਆਪਣਾ ਕੋਈ ਉਹ ਆਪਣੇ ਆਪ ਨੌਕਰੀ ਇਹਨਾਂ ਦੇ ਥਾਂ ਹੱਕ ਮਾਰ ਕੇ ਆਪ ਨੌਕਰੀਆਂ ਲੈ ਗਏ ਹੋਣ ਜੀ। ਸਰਕਾਰ ਨੇ ਇਹਨਾਂ ਦਾ ਕੋਈ ਵੀ ਪੱਖ ਨਹੀਂ ਪੂਰਿਆ। ਅਸੀਂ ਇਹਨਾਂ ਦੇ ਨਾਲ ਅੱਠ ਮਾਰਚ ਤੋਂ, ਜਿਸ ਦਿਨ ਤੋਂ ਇਹ ਬੈਠੇ ਨੇ ਧਰਨੇ ਤੇ, ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਅਸੀਂ ਉਹਨਾਂ ਦੇ ਸਾਰੇ ਵਰਕਰ ਇਹਨਾਂ ਦੇ ਨਾਲ ਆ, ਨਾਲ ਖੜਾਂਗੇ। ਹਾਈ ਕੋਰਟ 'ਚ ਰਿਵੀਜ਼ਨ ਪਟੀਸ਼ਨ ਪਾਉਣੀ ਹੋਵੇ ਜਾਂ ਸੁਪਰੀਮ ਕੋਰਟ ਜਾਣਾ ਹੋਵੇ ਜਾਂ ਕੋਈ ਹੋਰ ਰਣਨੀਤੀ ਅਪਣਾਉਣੀ ਹੋਵੇ, ਅਸੀਂ ਇਹਨਾਂ ਦੇ ਨਾਲ ਹ- ਰਹਾਂਗੇ ਹਮੇਸ਼ਾ। ਜਦੋਂ ਤੱਕ ਇਹਨਾਂ ਦੀ ਜਿੱਤ ਨਹੀਂ ਹੁੰਦੀ, ਇਹਨਾਂ ਨੂੰ ਨੌਕਰੀਆਂ ਨਹੀਂ ਮਿਲਦੀਆਂ।
ਅਠਾਹਠ ਡੀਪੀ ਅਧਿਆਪਕ ਜੋ ਪਿਛਲੇ ਲੰਮੇ ਸਮੇਂ ਤੋਂ ਆਪਣੇ ਹੱਕਾਂ ਲਈ ਸੰਘਰਸ਼ ਕਰਦੇ ਆ ਰਹੇ ਹਾਂ। ਸਾਡੀ ਭਰਤੀ ਇਕਤਾਲੀ ਘੱਟ ਮਾਸਟਰ ਕੇਡਰ ਦੇ ਨਾਲ ਆਈ ਸੀ। ਸਰਕਾਰ ਦੁਆਰਾ ਸਾਨੂੰ ਨਿਯੁਕਤੀ ਪੱਤਰ ਵੀ ਦਿੱਤੇ ਗਏ ਸੀ ਤੇ ਸਕੂਲ ਅਲਾਟਮੈਂਟ ਵੀ ਹੋ ਚੁੱਕੇ ਸੀ, ਪਰ ਸਰਕਾਰ ਦੀਆਂ ਨਲਾਇਕੀਆਂ ਤੇ ਡਿਪਾਰਟਮੈਂਟ ਦੀਆਂ ਕਮਜ਼ੋਰੀਆਂ ਦੇ ਕਾਰਨ, ਕਮੀਆਂ ਦੇ ਕਾਰਨ ਭਰਤੀ ਕੋਰਟ ਦੇ ਵਿੱਚ ਚੈਲੰਜ ਹੋਈ। ਬੜਾ ਲੰਮਾ ਸਮਾਂ ਸੰਘਰਸ਼ ਕਰਨ ਤੋਂ ਬਾਅਦ ਬੇਸ਼ੱਕ ਅਸੀਂ ਅੱਜ ਰੁਲਣ ਦੀ ਕਗਾਰ ਤੇ ਆ ਗਏ ਹਾਂ, ਫੈਸਲਾ ਸਾਡੇ ਅਗੇਂਸਟ ਆਇਆ, ਪਰ ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ, ਜਿਨ੍ਹਾਂ ਨੇ ਪਿਛਲੇ ਅੱਠ ਮਾਰਚ ਤੋਂ ਸਾਡਾ ਸਾਥ ਨਿਭਾਇਆ। ਇੱਥੇ ਜੋ ਵੀ ਸਾਡਾ ਟੈਂਟ ਦਾ ਜਾਂ ਇੱਥੇ ਰਹਿਣ ਦੇ ਵਿੱਚ ਜੋ ਸਾਨੂੰ ਮੱਛਰਦਾਨੀਆਂ ਵਗੈਰਾ ਜਾਂ ਇੱਥੋਂ ਤੱਕ ਕਿ ਸਾਨੂੰ ਜੋ ਖਾਣੇ ਦਾ ਬਹੁਤ ਵੱਡਾ ਸਮੱਸਿਆ ਸੀਗੀ, ਸਾਡੇ ਖਾਣ ਪਾ ਖਾਣ ਪੀਣ ਦਾ ਪ੍ਰਬੰਧ ਵੀ ਇਹਨਾਂ ਨੇ ਕਰਕੇ ਦਿੱਤਾ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ ਤੇ ਧੂਰੀ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਿਸ ਤਰ੍ਹਾਂ ਪਿ- ਪਿਛਲੀ ਵਾਰ ਉਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਸੀ, ਇਸ ਵਾਰ ਵੀ ਨਿਭਾਉਣ। ਤੇ ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਵੀ ਸਾਡਾ ਦੁੱਖ ਦਾ ਸਮਾਂ ਹੈ, ਉਹਦੇ ਵਿੱਚ ਵੀ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਦੀ ਪਾਰਟੀ ਵੱਲੋਂ ਸਾਡਾ ਸਹਿਯੋਗ ਬਣਿਆ ਰਹੇਗਾ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ।
ਅਸੀਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦੇ ਹਾਂ ਕਿ ਜੋ ਵੀ ਅ, ਕਿਸੇ ਵੀ ਡਿਪਾਰਟਮੈਂਟ, ਚਾਹੇ ਆਪਣਾ ਪੰਜਾਬ ਸਟੇਟ ਲਾ ਲਓ, ਚਾਹੇ ਅਦਰ ਸਟੇਟ ਲਾ ਲਓ, ਉਹਨਾਂ ਦੇ ਵਿੱਚ ਕੋਈ ਭਰਤੀ ਆਉਂਦੀ ਆ, ਨੋਟੀਫਿਕੇਸ਼ਨ ਆਉਣ ਤੋਂ ਪਹਿਲਾਂ ਜੋ ਵੀ ਇੱਕ ਟੈਟ ਰੱਖਿਆ ਜਾਂਦਾ, ਪੀਐਸ ਟੈਟ ਜਿਹੜਾ ਸਟੇਟ ਲੈਵਲ ਦਾ ਹੁੰਦਾ, ਉਹ ਕਿਸੇ ਵੀ ਭਰਤੀ ਡਿਪਾਰਟਮੈਂਟ ਤੋਂ ਭਰਤੀ ਕੱਢਣ ਤੋਂ ਪਹਿਲਾਂ ਲਿਆ ਜਾਂਦਾ ਗਾ। ਤੇ ਸਾਥੋਂ ਨਾ ਕੋਈ ਪੇਪਰ ਲਿਆ ਗਿਆ। ਪੀਐਸ ਟੈਟ ਜਿਹੜੇ ਡਿਮਾਂਡ ਕੀਤੀ ਆ, ਫਿਜ਼ੀਕਲ ਐਜੂਕੇਸ਼ਨ ਦਾ ਪੀਐਸ ਟੈਟ ਪਹਿਲਾਂ ਇੱਕ ਵਾਰ ਵੀ ਨਹੀਂ ਲਿਆ ਗਿਆ, ਜਿਹਦੀ ਕਿ ਡਿਮਾਂਡ ਕੀਤੀ, ਜਿਹਦੇ ਕਰਕੇ ਅਸੀਂ ਸਿੰਗਲ ਬੈਂਚ ਤੇ ਵੀ ਹਾਰੇ ਆ, ਡਬਲ ਬੈਂਚ ਤੇ ਵੀ ਹੁਣ ਅਸੀਂ ਹਾਰ ਗਏ ਆ। ਇਹ ਸਾਰੀਆਂ ਡਿਪਾਰਟਮੈਂਟ ਤੇ ਸਰਕਾਰ ਦੀਆਂ ਨਲਾਇਕੀਆਂ ਹਨ ਕਿ ਉਹ ਜਿਹੜੀਆਂ ਗਲਤੀਆਂ ਗਈਆਂ ਉਹ ਅਧਿਆਪਕਾਂ ਤੇ ਥੋਪੀਆਂ ਗਈਆਂ ਤੇ ਅਧਿਆਪਕਾਂ ਨੂੰ ਅੱਜ ਭੁਗਤਣੀਆਂ ਪੈ ਰਹੀਆਂ, ਜਿਹਦੇ ਕਰਕੇ ਕੋਰਟਾਂ ਦੇ ਵਿੱਚੋਂ ਵੀ ਜੱਜ ਸਿਰਫ ਉਹੀ ਪੁਆਇੰਟ ਚੱਕਦਾ ਕਿ ਤੁਸੀਂ ਜਿਹੜਾ ਉਹ ਨੋਟੀਫਿਕੇਸ਼ਨ ਕੱਢਿਆ ਸੀ, ਪੀਐਸ ਟੈਟ ਦੀ ਡਿਮਾਂਡ ਕੀਤੀ ਆ, ਤੇ ਉਹ ਤੁਸੀਂ ਪੀਐਸ ਟੈਟ ਪਹਿਲਾਂ ਕਿਉਂ ਨਹੀਂ ਲਿਆ?